ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਸੰਜੇ ਗਾਂਧੀ ਕਲੋਨੀ 'ਚ ਪਹੁੰਚੇ ਹਾਂ, ਜਿੱਥੇ ਕਿ ਇੱਕ ਘਰ ਦੇ ਵਿੱਚ ਅਟੈਕ ਕੀਤਾ ਗਿਆ ਪੱਚੀ ਤੀਹ ਮੁੰਡਿਆਂ ਵੱਲੋਂ। ਆਹ ਤੁਹਾਨੂੰ ਦਿਖਾ ਸਕਦੇ ਹਾਂ ਤਸਵੀਰਾਂ। ਆਹ ਦੇਖੋ, ਇੱਟਾਂ ਰੋੜੇ ਕਿਸ ਤਰ੍ਹਾਂ ਖਿਲਰੇ ਹੋਏ ਆ। ਪਰ ਇਸ ਹਿਸਾਬ ਨਾਲ ਤਾਂ ਇਹ ਜਿਵੇਂ ਨਾ ਬੋਤਲਾਂ ਦੇਖੋ, ਬੋਤਲਾਂ ਖਿਲਰੀਆਂ ਹੋਈਆਂ, ਬੀਅਰ ਦੀਆਂ ਬੋਤਲਾਂ। ਇਹ ਤਾਂ ਐ ਜਿਵੇਂ ਕਿ ਇਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਹਿਲਾਂ ਇੱਕ ਮੁੰਡੇ ਨੂੰ ਫੋਨ ਦੇ ਉੱਪਰ ਧਮਕੀ ਦਿੱਤੀ ਜਾਂਦੀ ਆ, ਜੇ ਉਹਨਾਂ ਨੂੰ ਪੁੱਛਿਆ ਜਾਂਦਾ ਵਾ ਤਾਂ ਮੁੰਡਿਆਂ ਵੱਲੋਂ ਅਟੈਕ ਕੀਤਾ ਜਾਂਦਾ ਵਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਬੁਲਾਇਆ ਜਾਂਦਾ ਵੀ ਅਸੀਂ ਆ ਰਹੇ ਹਾਂ ਤੇ ਤੁਹਾਡੇ ਘਰ ਦੇ ਬਾਹਰ ਘਰ ਦੇ ਬਾਹਰ ਕੁਝ ਗੱਡੀਆਂ ਵੀ ਖੜੀਆਂ ਸੀਗੀਆਂ, ਇਲਾਕਾ ਨਿਵਾਸੀ ਵੀ ਖੜੇ ਸਾਡੇ ਨਾਲ, ਗੱਲਬਾਤ ਕਰਾਉਂਦੇ ਹਾਂ। ਹਾਂਜੀ ਭਾਜੀ, ਕੀ ਇੱਥੇ ਮਾਮਲਾ ਹੋਇਆ?
ਹਾਂਜੀ, ਲੜਾਈ ਹੋਈ ਜੀ ਇੱਥੇ।
ਕੀ ਮਾਮਲਾ ਕੀ ਸੀਗਾ?
ਕੋਈ ਸਮਝ ਨਹੀਂ ਆਈ ਜੀ ਮਾਮਲੇ ਦੀ।
ਨਹੀਂ, ਕਿੰਨੇ ਕੁ ਮੁੰਡੇ ਜਿਹਨਾਂ ਹਮਲਾ ਕੀਤਾ ਸੀ?
ਕਾਫੀ ਮੁੰਡੇ ਸੀਗੇ ਜੀ, ਕਾਫੀ ਮੁੰਡੇ ਸੀਗੇ।
ਅੱਜ ਤੇ ਬੋਤਲਾਂ ਬੋਤਲਾਂ ਖਿਲੇ ਸਭ ਉਹਨਾਂ ਨੇ ਹਮਲਾ ਕੀਤਾ?
ਹਾਂ, ਹਾਂਜੀ ਹਾਂਜੀ।
ਤੇ ਕਹਿੰਦੇ ਤੁਹਾਡੀ ਗੱਡੀਆਂ ਦਾ ਨੁਕਸਾਨ ਵੀ ਬਹੁਤ ਹੋਇਆ।
ਸਾਡੀ ਗੱਡੀ ਤੋੜਤੇ, ਸ਼ੀਸ਼ੇ ਤੋੜਤੇ ਜੀ।
ਸ਼ੀਸ਼ੇ ਤੋੜਦੇ ਆ। ਮੌਕੇ ਤੇ ਮੁਲਾਜ਼ਮ ਵੀ ਪਹੁੰਚੇ। ਹਾਂਜੀ ਭਾਜੀ, ਕੀ ਕਹਿਣਾ ਤੁਸੀਂ?
ਭਾਜੀ, ਸਾਡੀ ਤਾਂ ਗੱਡੀ ਬਾਹਰ ਖੜੀ ਸੀ, ਉੱਥੇ ਸਾਨੂੰ ਪਤਾ ਵੀ ਨਹੀਂ, ਸਾਰੇ ਦੇਖੋ ਗੱਡੀ ਡੈਮੇਜ ਕਰ ਗਏ ਹੈ।
ਅੱਛਾ ਜੀ।
ਲੜਾਈ ਝਗੜਾ ਚਲੋ ਹੁੰਦਾ ਹੈ, ਠੀਕ ਹੈ।
ਨਹੀਂ, ਜਿਸ ਹਿਸਾਬ ਨਾਲ ਰੋਡ ਇੱਟਾਂ ਚੱਲੀਆਂ ਨੇ, ਇੱਥੇ ਕਿਸੇ ਜਾਨ ਵੀ ਜਾ ਸਕਦੀ ਹੈ।
ਇਹ ਤਾਂ ਜਾਨੋਂ ਮਾਰਨ ਦੀ ਉਹ ਸੋਚ ਕੇ ਆਏ ਸੀਗੇ। ਜਿਹੜੇ ਹਿਸਾਬ ਦਾ ਤੁਸੀਂ ਆਪ ਦੇਖੋ ਗਲੀ 'ਚ ਕੀ ਇਕੱਠ ਹੋਇਆ ਪਿਆ, ਕਿੰਨੇ ਰੋੜੇ ਸੀਗਾ ਹੀ ਭਾਜੀ, ਇਹੀ ਰੋਲਾ ਹੈਗਾ ਹੀ ਹੈ।
ਨਹੀਂ, ਸੁਣਨ ਚ
ਪਰ
ਨਹੀਂ, ਇਸ ਇਸ ਹਿਸਾਬ ਨਾਲ ਤਾਂ ਬੰਦੇ ਜਾਨੋਂ ਮਾਰ ਦੇਣਗੇ ਬਾਈ ਚਾਂਸ ਜੋ ਉੱਪਰ ਨਾ ਕੋਠੇ ਨਾ ਜਾਂਦੇ ਉਹ, ਪਰ ਜਾਨੋਂ ਮਾਰ ਦੇਣੇ ਬੰਦੇ ਉਹਨਾਂ ਨੇ।
ਬਿਲਕੁਲ ਬਿਲਕੁਲ, ਗੱਡੀ ਦਾ ਹਾਲ ਦੇਖ ਲਓ, ਬੰਦਿਆਂ ਨੂੰ ਕੀ ਛੱਡਣਾ ਸੀ ਜੇ ਨਾ ਕੋਠੇ ਜਾਂਦੇ ਤੇ।
ਜੀ ਜੀ ਜੀ।
ਗੱਡੀਆਂ ਦਾ ਹਾਲ ਦੇਖ ਲਓ ਕੀ ਹੈ, ਤਿੰਨ ਚਾਰ ਗੱਡੀਆਂ ਡੈਮੇਜ ਕਰ ਗਏ ਹੈ।
ਨਹੀਂ, ਇੰਨੀ ਗੁੰਡਾਗਰਦੀ ਵਧੀ ਜਾਂਦੀ, ਕੀ ਬਸ ਕੀ- ਕੀ ਹੋ ਸਕਦਾ ਹਾਲ?
ਪ੍ਰਸ਼ਾਸਨ ਦੀ ਢਿੱਲ ਹੈ, ਹੋਰ ਤਾਂ ਕੁਝ ਵੀ ਨਹੀਂ ਹੈਗਾ।
ਪ੍ਰਸ਼ਾਸਨ ਮੌਕੇ ਤੇ ਖੜਾ ਗੱਲਬਾਤ ਕਰਦਾ। ਆ ਦੇਖ ਸਕਦੇ ਹੋ ਰੋੜੇ, ਇੱਟਾਂ ਰੋੜੇ ਲਗਾਤਾਰ ਖਿਲ ਰਹੇ ਹੋਏ ਇੱਥੇ। ਆ ਬੋਤਲਾਂ, ਬੀਅਰ ਦੀਆਂ ਬੋਤਲਾਂ ਵੀ ਖਿਲ ਰਹੇ ਆ। ਗੱਡੀ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਗੱਡੀ ਟੁੱਟੀ ਹੋਈ ਆ, ਸ਼ੀਸ਼ੇ ਸ਼ੂਸ਼ੇ ਤੋੜਦੇ। ਮੌਕੇ ਤੇ ਮੁਲਾਜ਼ਮ ਵੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਮੌਕੇ ਤੇ ਇੱਥੇ ਪਹੁੰਚੇ ਹੋ ਤੁਸੀਂ, ਕੀ ਮਾਮਲਾ ਹੈ ਸਾਰਾ?
ਹਾਂਜੀ ਹਾਂਜੀ। ਮਾਮਲਾ ਇਹੀ ਹੈ ਵੀ ਸਾਨੂੰ ਪਤਾ ਲੱਗਾ ਵੀ ਦੋ ਧਿਰਾਂ ਦੇ ਵਿੱਚ ਆਪਸ ਵਿੱਚ ਕੋਈ ਇੱਟਾਂ ਰੋੜੇ ਚੱਲੇ ਨੇ।
ਅੱਛਾ ਜੀ।
ਅਸੀਂ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਵੀ ਦੂਸਰੀ ਧਿਰ ਤਾਂ ਸਾਨੂੰ ਲੱਭੀ ਨਹੀਂ ਇੱਥੇ, ਵੀ ਇੱਕ ਧਿਰ ਨੇ ਦੱਸਿਆ ਵੀ ਸਾਨੂੰ ਉਹਨਾਂ ਦੇ ਦੁਆਰਾ ਆਉਣ ਦਾ ਇੱਥੇ ਖਾਦਸਾ ਹੈਗਾ, ਵੀ ਅਸੀਂ ਇੱਥੇ ਤਾਂ ਹੀ ਤੈਨਾਤ ਖੜ੍ਹੇ ਹਾਂ ਜੀ।
ਜੀ। ਤੁਸ- ਤੁਸੀਂ ਮੌਕੇ ਤੇ ਪਹੁੰਚੇ ਹੋ, ਤੁਸੀਂ ਦੇਖਿਆ ਇੱਟਾਂ ਰੋੜਾਂ ਬੋਤਲਾਂ ਬੀਅਰ ਬੋਤਲਾਂ ਪਈਆਂ।
ਹਾਂਜੀ, ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਜਾ ਕੇ ਥਾਣੇ ਦੇ ਵਿੱਚ ਉੱਥੇ ਮੁਨਸ਼ੀ ਜੀ ਬੈਠੇ ਨੇ, ਉਹਨਾਂ ਨੂੰ ਕੰਪਲੇਂਟ ਲਿਖਾਓ।
ਜੀ।
ਅਸੀਂ ਮੌਕੇ 'ਤੇ ਆ ਕੇ ਦੇਖ ਰਹੇ ਹਾਂ ਜੀ। ਮੌਕੇ 'ਤੇ
ਨਹੀਂ, ਇਸ ਹਿਸਾਬ ਨਾਲ ਤਾਂ ਦੇਖੋ ਬ- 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 ਕਿਸੇ ਨੂੰ ਜਾਨੋਂ ਮਾਰ ਦੇਣਗੇ ਇਹ ਸਭ ਤਾਂ।
ਨਹੀਂ, ਅਸੀਂ ਖੜ੍ਹੇ ਹਾਂ ਜੀ। ਪਹਿਲਾਂ ਸਾਰਿਆਂ ਤੋਂ ਪਹਿਲਾਂ ਸ- ਜੇ ਕੋਈ ਹਮਲਾ ਹੋਇਆ ਸਾਡੇ 'ਤੇ ਹੋਊਗਾ। ਅਸੀਂ ਇਸੇ ਤਰ੍ਹਾਂ ਕਰਕੇ ਵਰਦੀ ਪਾ ਕੇ ਖੜ੍ਹੇ ਹਾਂ ਵੀ ਹਾਂ ਵੀ ਜੇ ਕਿਸੇ ਨੇ ਟੱਕਰਨਾ ਸਾਡੇ ਨਾਲ ਆ ਕੇ ਟੱਕਰੋ।
ਨਹੀਂ, ਤੁਹਾਡੀ ਤਾਰੀਫ ਹੈ, ਤੁਹਾਨੂੰ welcome ਹੈ, ਤੁਸੀਂ ਮੌਕੇ ਤੇ ਪਹੁੰਚ ਗਏ ਹੋ, ਸਾਰਾ ਮਸਲਾ ਸਾਂਭ ਲਿਆ ਵਾ।
ਹਾਂਜੀ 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 ਹਾਂਜੀ।
ਪਰ ਇਹਦਾ ਕੀ ਹਾਲ ਕਿ ਕੱਢਿਆ ਜਾਊਗਾ ਮਤਲਬ?
ਇਹਦਾ ਹੱਲ ਇਹ ਹੈ ਵੀ ਜਾਣੀ ਜਿਹੜਾ ਲਾਅ ਐਂਡ ਆਰਡਰ ਫੋਰਸ ਨੂੰ ਹੋਰ ਥੋੜ੍ਹਾ ਜਿਹਾ ਮਜ਼ਬੂਤ ਕੀਤਾ ਜਾਊਗਾ, ਹੋਰ ਹੋਰ ਫੋਰਸ ਮੰਗਾਈ ਜਾਊਗੀ ਜੀ, ਅਤੇ ਤਾਂ ਜੋ ਅਸੀਂ ਹਰੇਕ ਦਾ ਜਾਨੀ ਮਾਲੀ ਜੋ ਹੈ ਆਪਣੇ ਉਹਦੀ ਮਦਦ ਕਰ ਸਕੀਏ।
ਜੀ ਜੀ ਜੀ।
ਇੱਥੇ ਮਤਲਬ ਲੋਕਾਂ ਦੀਆਂ ਗੱਡੀਆਂ ਭੰਨਤੀਆਂ, ਉਹ ਕਹਿ ਕੇ ਦੁਬਾਰਾ ਫਿਰ ਧਮਕੀ ਦੇ ਗਏ।
ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਜਾ ਕੇ ਆਪਣੇ ਥਾਣੇ ਦੇ ਵਿੱਚ ਕੰਪਲੇਂਟ ਲਿਖਾਓ, ਜੋ ਕਸੂਰਵਾਰ ਹੋਣਗੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਨਹੀਂ, ਉਹ ਕਹਿੰਦੇ ਅਸੀਂ ਕੰਪਲੇਂਟ ਲਿਖਾ ਕੇ ਆਏ ਹਾਂ, ਤੁਸੀਂ ਮੌਕੇ ਤੇ ਪਹੁੰਚ ਗਏ, ਤੁਹਾਡੀ ਤਾਰੀਫ ਹੈ ਜੀ, ਤੁਸੀਂ ਪਹੁੰਚੇ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਦੇਖਿਓ ਸਾਈਡ ਤੇ ਉੱਧਰ ਹੋ ਗਿਆ, ਪਰ ਉਹ ਕਹਿੰਦੇ ਫਿਰ ਦੁਬਾਰਾ ਫਿਰ ਮੈਂ ਉਹਨਾਂ ਨੂੰ ਬਾਰ-ਬਾਰ ਫੋਨ ਕਰ ਰਹੇ ਹੋ।
ਤਾਂ ਹੀ ਖੜ੍ਹੇ ਹਾਂ ਜੀ ਅਸੀਂ, ਜੇ ਆਉਣਗੇ ਤਾਂ ਅਸੀਂ ਖੜ੍ਹੇ ਹਾਂ ਜੀ। ਪਹਿਲਾਂ ਇਹਨਾਂ ਦੇ ਮੁਹੱਲੇ ਵਾਲਿਆਂ ਤੋਂ ਸਭ ਤੋਂ ਪਹਿਲਾਂ ਅਸੀਂ ਮੂਹਰੇ ਖੜ੍ਹੇ ਹਾਂ ਜੀ, ਵਰਦੀਆਂ ਪਾਈਆਂ ਅਸੀਂ, ਟਾਰਗੇਟ ਦੇ ਤੌਰ 'ਤੇ ਅਸੀਂ ਖੜ੍ਹੇ ਹਾਂ ਵੀ ਜੇ ਕੋਈ ਆਪਣੇ ਕੋਈ ਗੱਲਬਾਤ ਹੋਈ ਤਾਂ ਅਸੀਂ ਹੈਗੇ ਖੜ੍ਹੇ ਹਾਂ ਜੀ ਇੱਥੇ।
ਪੰਜਾਬ ਪੁਲਿਸ ਕਾਬਲੇ ਤਾਰੀਫ ਹੈ ਜੀ, ਮੌਕੇ ਤੇ ਪਹੁੰਚ ਕੇ ਉਹਨਾਂ ਨੇ ਜਿਹੜਾ ਮਸਲਾ ਸੀ ਉਹ ਸ਼ਾਂਤ ਕੀਤਾ ਵਾ। ਦੇਖ ਸਕਦੇ ਹੋ ਗੱਡੀਆਂ ਦਾ ਹਾਲ, ਸ਼ੀਸ਼ੇ ਭੰਨ ਦਿੱਤੇ ਗੱਡੀਆਂ ਦੇ, ਫਰੰਟ ਵੀ ਸ਼ੀਸ਼ਾ ਟੁੱਟਿਆ ਹੋਇਆ ਸਾਰਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਇੱਥੇ ਸੰਜੇ ਗਾਂਧੀ ਕੋਲ ਕੀਤਾ ਗਿਆ ਵਾ। ਦੇਖ ਸਕਦੇ ਹੋ ਗੱਡੀਆਂ ਦਾ ਹਾਲ, ਜੇ ਬਾਈ ਚਾਂਸ ਕੋਈ ਬੰਦਾ ਇਹਦੇ ਮੂਹਰੇ ਆ ਜਾਂਦਾ ਤਾਂ ਉਹਨਾਂ ਨੇ ਬੰਦਾ ਮਾਰ ਦੇਣਾ ਸੀਗਾ ਜੀ। ਇੰਨੀ ਕੁ ਗੁੰਡਾਗਰਦੀ ਵੱਧ ਗਈ ਹੈ ਤੇ ਤੁਸੀਂ ਦੇਖ ਨਹੀਂ ਸਕਦੇ। ਵੀ ਕਹਿੰਦੇ ਇੱਥੇ ਖੜੀਆਂ ਆਈਆਂ ਵਾ, ਪਰ ਉਹ ਸਾਈਡ ਤੇ ਕਰ ਲਿੱਤੀਆਂ ਗਈਆਂ ਵਾ ਜੋ ਟੁੱਟੀਆਂ ਸੀਗੀਆਂ। ਦੇਖ ਸਕਦੇ ਹੋ ਸ਼ੀਸ਼ਾ ਪੂਰਾ ਡੈਮੇਜ, ਦੇਖ ਸਕਦੇ ਹੋ ਕੀ ਹਾਲਾਤ ਹੈ।